ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰ ਹੈ ਜੀ।
ਗੁਰਿੰਦਰ ਜੀ, ਅਸੀਂ ਕਿੱਥੇ ਮੌਜੂਦ ਹਾਂ?
ਇਸ ਸਮੇਂ ਲక్ష్ਮਣ ਗਗਨ ਲక్ష్ਮਣ ਨਗਰ ਚ।
ਲక్ష్ਮਣ।
ਹਾਂਜੀ।
ਅਹ ਪਤਾ ਚੱਲਿਆ ਕੋਈ ਕਮਲ ਕੌਰ ਭਾਬੀ ਦਾ ਕੋਈ ਇੱਥੇ ਅਹ,
ਨਹੀਂ, ਕਮਲ ਕੌਰ ਭਾਬੀ ਨਹੀਂ, ਕੰਚਨ ਗੁੜੀਆ ਹੈ ਸਾਡੀ ਤਾਂ, ਇਹ ਤਾਂ ਅਨਮੈਰਿਡ ਹੈ ਉਹ।
ਕੋਈ ਕੋਈ ਕਤਲ ਕਤਲ ਹੋਇਆ ਕਹਿੰਦੇ ਉਹਦਾ ਮਤਲਬ?
ਸਾਨੂੰ ਰਾਤ ਖਬਰ ਮਿਲੀ ਸਾਢੇ ਨੌ ਵਜੇ, ਬ੍ਰਦਰ ਦਾ ਫੋਨ ਆਇਆ, ਕਹਿੰਦਾ ਇੱਦਾਂ ਦਾ ਕਰਕੇ ਗੱਲਬਾਤ ਹੋ ਗਈ ਆ ਵੀ ਕੰਚਨ ਦਾ ਕਹਿੰਦੇ ਮਰਡਰ ਹੋ ਗਿਆ ਵਾ। ਮੈਂ ਕਿਹਾ, ਫਿਰ ਮੈਂ ਫੋਨ ਕੀਤਾ, ਮੈਂ ਕਿਹਾ ਚਲੋ ਜਾਣਾ ਬਣਦਾ ਹੈ ਰਾਤ ਨੂੰ, ਜਾਣਾ ਤਾਂ ਰਾਤ ਨੂੰ ਬਣਦਾ ਨਹੀਂ ਹੈਗਾ ਵੀ ਸਵੇਰੇ ਜਾਵਾਂਗੇ, ਸਵੇਰੇ ਜਾਵਾਂਗੇ, ਰਾਤ ਨੂੰ ਜਾਵਾਂਗੇ ਤਾਂ ਅਗਲੇ ਟੈਨਸ਼ਨ 'ਚ ਡਰਾਈਵਰੀ ਵੀ ਐਕਸੀਡੈਂਟ ਵਗੈਰਾ ਨਾ ਹੋ ਜੇ। ਹਾਂਜੀ।
ਅੱਛਾ, ਤੇ ਤੁਸੀਂ ਕੀ ਲੱਗਦੇ ਉਹਨਾਂ ਨੂੰ?
ਬਸ ਗੁਆਂਢ ਮੱਥਾ। ਹਾਂਜੀ ਹਾਂਜੀ।
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਸੀ ਉਹਨਾਂ ਦੇ?
ਘਰ ਦੇ ਵਿੱਚ ਦੋ ਇਹਨੇ ਭੈਣਾਂ ਨੇ, ਇੱਕ ਦੀ ਮੈਰਿਡ ਹੋ ਗਈ ਆ, ਦੋ ਭਾਈ ਨੇ ਉਹਨਾਂ ਦੇ, ਚਾਰ ਕੁੜੀਆਂ ਨੇ ਛੋਟੀ ਛੋਟੀ। ਮਾਤਾ ਵਾ, ਅੰਕਲ ਦੀ ਡੈਥ ਹੋ ਚੁੱਕੀ ਸੀ ਦੋ ਤਿੰਨ ਸਾਲ ਪਹਿਲਾਂ। ਹਾਂਜੀ।
ਤੇ ਸਰ, ਹੋਰ ਕੀ ਅਹ, ਜਾਣਕਾਰੀ ਹੈ ਇਹਨਾਂ ਕੰਚਨ?
ਜਾਣਕਾਰੀ ਇਹ ਹੈ ਜੀ, ਗਰੀਬ ਪਰਿਵਾਰ ਹੈ। ਵੀਡੀਓ ਬਣਾਉਣ ਲੱਗੀ ਸੀ ਥੋੜੇ ਦਿਨਾਂ ਤੋਂ, ਪਪੂਲਰ ਹੋ ਗਈ ਸੀ, ਸਾਢੇ ਤਿੰਨ ਚਾਰ ਲੱਖ ਦੇ ਫੋਲੋਵਰ ਹੋ ਗਏ ਨੇ। ਵੀਡੀਓ ਬਣਾਉਂਦੀ, ਵਧੀਆ ਵਿਊ ਆਉਂਦੇ ਸੀਗੇ, ਵਧੀਆ ਠੀਕ ਸੀ। ਰੱਬ ਨੇ ਦੀ ਬਾਂਹ ਫੜ ਲਈ ਸੀ, ਕੰਮ ਕਾਰ ਠੀਕ ਸੀ। ਹੁਣ ਦੋ ਪੈਸੇ ਵਿਚਾਰੇ ਦੀ ਕਮਾਉਂਦੀ ਸੀ, ਘਰ ਪਰ ਦਾ ਖਰਚਾ ਸਾਰਾ ਸਿਰ ਤੇ ਉਹਦੇ ਇਕੱਲੀ ਦੇ ਸਿਰ ਤੇ ਸੀਗਾ। ਭਾਈ ਨੇ ਜਿਹੜੇ ਦੋ ਥੋੜਾ ਬਹੁਤਾ ਕਮਾਉਂਦੇ ਨੇ, ਪੰਜ ਦਸ ਹਜ਼ਾਰ ਕਮਾਉਣ ਵਾਲੇ ਬੰਦੇ ਨੇ ਉਹ, ਫੈਕਟਰੀ 'ਚ ਲੇਬਰ ਮਜ਼ਦੂਰੀ ਇੰਨੀ ਕੁ ਮਿਲਦੀ ਹੈ। ਹਾਂਜੀ।
ਅੱਛਾ, ਤੇ ਇਹਦੇ ਮਾਤਾ ਜੀ ਕੀ ਕਰਦੇ ਸੀ?
ਮਾਤਾ ਜੀ ਪੈਰਾਲਾਈਜ਼, ਵਿਚਾਰੇ ਬਿਮਾਰ ਨੇ, ਥੋੜਾ ਟੈਨਸ਼ਨ ਡਿਪਰੈਸ਼ਨ 'ਚ ਰਹਿੰਦੇ ਨੇ। ਅੰਕਲ ਦੀ ਡੈਥ ਹੋ ਗਈ ਸੀ, ਉਹ ਘਰੇ ਹੀ ਨੇ।
ਅੱਛਾ, ਅਹ, ਪਰਿਵਾਰ ਨੂੰ ਕਿਸ ਤਰ੍ਹਾਂ ਇਤਲਾਹ ਮਿਲੀ ਕਿ ਗੁ- ਅਹ, ਗੁੜੀਆ ਦਾ?
ਕੋਈ ਲੋਕਲ ਥਾਣੇ 'ਚੋਂ ਪੁਲਿਸ ਵਾਲੇ ਆਏ ਸੀਗੇ, ਲੋਕਲ ਥਾਣੇ ਨੇ ਇਤਲਾਹ ਦਿੱਤੀ। ਡਾਬੇ ਥਾਣੇ ਤੋਂ ਆਏ ਸੀ, ਡਾਬੇ ਥਾਣੇ ਤੋਂ ਆਏ ਸੀ। ਹਾਂਜੀ।
ਤੇ ਸਰ, ਇਹ ਘਰੋਂ ਕੀ ਕਹਿ ਗਏ ਸੀ, ਕੁਝ ਪਤਾ ਲੱਗਿਆ ਸਰ?
ਘਰੇ ਤਾਂ ਇਹੀ ਪਤਾ ਲੱਗਿਆ ਸਾਨੂੰ ਜੋ ਸੁਣਨੇ ਜੇ, ਕਹਿੰਦੇ ਵੀ ਮੰਦਰ ਕੋਈ ਮੱਥਾ ਟੇਕਣ ਚੱਲੀ ਆ ਬਸ ਹੀ। ਹਾਂਜੀ।
ਤੇ ਅਹ, ਕੀ ਅਹ, ਇੱਥੇ ਕਿੱਥੇ ਗਏ ਸੀਗੇ?
ਮੰਦਰ ਇੱਥੇ ਕਿਤੇ ਗਾਟੂ ਸ਼ਾਮ ਬੰਗਲਾ ਮੁਖੀ।
ਬਗਲਾ?
ਹਾਂਜੀ।
ਠੀਕ ਹੈ। ਤੇ ਸਰ, ਅਹ, ਮਤਲਬ ਕਿ ਕਿੰਨੀ ਕੁ ਦੇਰ ਤੋਂ ਇਹ ਵੀਡੀਓ ਬਣਾ ਰਹੇ ਸੀ?
ਮੇਰੇ ਸਾਹ ਵੀਡੀਓ ਬਣਾ ਦੋ ਤਿੰਨ ਸਾਲ ਦੇ ਵਿੱਚ ਤਕਰੀਬਨ ਵੀਡੀਓ ਬਣਾ ਰਹੀ ਸੀ ਇਹ, ਕਿਉਂਕਿ ਅੱਜ ਦੋ ਤਿੰਨ ਸਾਲ ਤੋਂ ਹੁਣ ਬਹੁਤ ਜ਼ਿਆਦਾ ਫੋਲੋਵਰ ਹੋ ਗਏ ਸੀ ਤੇ ਸਾਢੇ ਤਿੰਨ ਚਾਰ ਲੱਖ ਫੋਲੋਵਰ ਹੋ ਗਏ ਸੀ।
ਕੋਈ ਸਰ ਤੇ ਧਮਕੀਆਂ ਧਮਕੀਆਂ ਵੀ?
ਧਮਕੀਆਂ ਤਾਂ ਇੱਦਾਂ ਦਾ ਕੁਝ ਨਹੀਂ ਹੈਗਾ, ਨਾ ਮੁਹੱਲੇ 'ਚ ਕੋਈ ਇੱਦਾਂ ਦੀ ਲੜਾਈ ਹੋਈ ਹੈ, ਨਾ ਕੋਈ ਆਇਆ ਲਾਂਭਾ ਦੇਣ, ਨਾ ਕੋਈ ਲੜਾਈ ਹੋਈ ਹੈ, ਨਾ ਕੋਈ ਧਮਕੀ ਧਮਕੀ, ਇੱਦਾਂ ਦਾ ਕੁਝ ਨਹੀਂ ਹੈਗਾ ਸਾਡੇ ਕੋਲ। ਤਕਰੀਬਨ ਤਕਰੀਬਨ ਹਰ ਵਾਰੀ ਜਦੋਂ ਆ ਸਾਡੇ ਕੋਲ ਦੁਕਾਨ ਹੈ, ਦੁੱਧ ਦੁੱਧ ਪਾਣੀ ਲੈਣਾ ਦੀ ਗੱਲਬਾਤ ਕਰਦੇ ਹੁੰਦੇ ਸੀ, ਪੁੱਛਣਾ ਵੀ ਗੁੜੀਆ ਠੀਕ ਹੈ? ਹਾਂ ਭਾਜੀ ਠੀਕ ਹੈ, ਕੰਮ ਬਾਰ ਠੀਕ ਹੈ, ਬਹੁਤ ਵਧੀਆ ਚੱਲਦਾ ਹੈ ਕਾਰੋਬਾਰ ਠੀਕ ਸੀ। ਹੁਣ ਵਧੀਆ ਰੱਬ ਨੇ ਦੀ ਬਾਂਹ ਫੜ ਲਈ ਸੀਗੀ, ਨੇਚਰ ਬਾਈ ਵਧੀਆ ਸੀਗੀ, ਭਰਾਵਾ ਵਧੀਆ ਸੀ ਮੁਹੱਲੇ 'ਚ, ਇੱਦਾਂ ਦਾ ਗੰਦਾ ਕੋਈ ਭਰਾਵਾ ਨਹੀਂ ਪਾਉਂਦੀ ਸੀ ਉਹ, ਵੀ ਜੇ ਉਹ ਦੇਖਣ ਨੂੰ ਸਭ ਨੂੰ ਬੁਰਾ ਲੱਗੇ, ਇੱਦਾਂ ਦੀ ਗੱਲ ਨਹੀਂ। ਧੀਆ ਭੈਣਾਂ ਦਾ ਸਾਂਝਾ ਸਾਰਾ ਵਧੀਆ ਘਰ ਆ, ਵੀ ਇੱਦਾਂ ਦੀ ਕੋਈ ਹੈ ਨਹੀਂ, ਵੀ ਠੀਕ ਸੀ, ਭਰਾਵਾ ਬਹੁਤ ਵਧੀਆ ਸੀ ਮੁਹੱਲੇ 'ਚ, ਕੋਈ ਇੱਦਾਂ ਦਾ ਗੰਦ ਵਾਲਾ ਕੋਈ ਕੰਮ ਨਹੀਂ ਸੀਗਾ ਵੀ ਕਿਸੇ ਨੂੰ ਬੁਰਾ ਲੱਗੇ। ਹਾਂਜੀ।
ਤੇ ਸਰ, ਅਹ, ਲੱਗਦਾ ਸੀ ਕਿਤੇ ਨਾ ਕਿਤੇ ਇਹ ਜਦੋਂ ਗਏ ਸੀਗੇ ਇੱਥੋਂ ਦੀ, ਅਹ, ਕੀ ਕਹਿ ਗਏ ਸੀ ਘਰੋਂ?
ਕਰੋ ਤੇ ਇਹੀ ਕਹਿ ਕੇ ਵੀ ਅਸੀਂ ਬੰਗਲਾ ਮੁਖੀ ਮੱਥਾ ਟੇਕਣ ਚੱਲੇ ਹਾਂ ਬਸ। ਹਾਂਜੀ।
ਅੱਛਾ, ਤੇ ਤੇ ਸਰ, ਅਹ, ਇਹ ਬ- ਬਠਿੰਡੇ ਕਿੱਦਾਂ ਕੋਈ ਪਹੁੰਚ ਗਈ, ਕੁਛ ਪਤਾ ਲੱਗਿਆ ਕੁਛ?
ਨਹੀਂ ਜੀ, ਅਜੇ ਫੈਮਿਲੀ ਗਏ ਹੋਏ ਆ ਉਹਨਾਂ ਦੇ। ਜਾਣਾ ਤਾਂ ਅਸੀਂ ਵੀ ਸੀਗਾ, ਪਰ ਆਪਾਂ ਲੇਟ ਹੋ ਗਏ ਆ, ਡਿਊਟੀ ਜਾਣਾ ਸੀਗਾ, ਤਾਂ ਕਰਕੇ ਉਹ ਫੈਮਿਲੀ ਗਏ।
ਕੰਚਨ ਕਿੰਨੇ ਸਾਲਾਂ ਤੋਂ ਉਰੇ ਰਹਿ ਰਹੀ ਹੈ?
ਬਚਪਨ ਮੇਰੇ ਸਾਲ ਸਤਾਈ ਅਠਾਈ ਸਾਲ ਤੋਂ ਸਾਡੇ।
ਔਰ ਸਤਾਈ ਅਠਾਈ ਸਾਲ ਤੋਂ ਤੁਸੀਂ ਦੇਖਿਆ ਹੋਣਾ ਇਲਾਕੇ ਵਿੱਚ ਕਿੱਦਾਂ ਦਾ ਸੀਗਾ ਰਿਹਾ?
ਠੀਕ ਹੈ, ਮਹੱਲੇ 'ਚ ਮਹੱਲੇ 'ਚ ਬਹੁਤ ਵਧੀਆ। ਅਸੀਂ ਗੁਆਂਢ ਮੱਥੇ ਰਹਿੰਦੇ ਹਾਂ, ਦੇਖ ਦੇਖਦੇ ਹਾਂ। ਜਦੋਂ ਵੀ ਸਾਡੀ ਮੁਲਾਕਾਤ ਹੋਣੀ, ਮਹੀਨੇ 'ਚ ਦੋ ਤਿੰਨ ਜਾਂ ਤਿੰਨ ਵਾਰੀ, ਚਾਰ ਵਾਰੀ ਹੋਣੀ ਆ। ਮਹੱਲੇ 'ਚ ਬਹੁਤ ਚੰਗਾ ਸੀਗਾ, ਬਹੁਤ ਵਧੀਆ ਸੀਗਾ, ਭਰਾਵਾ ਵੀ ਠੀਕ ਸੀਗਾ। ਇੱਦਾਂ ਦੀ ਗੱਲ ਨਹੀਂ ਵੀ ਮਾੜਾ ਪਾਉਂਦੀ ਸੀ, ਵੀ ਇੰਸਟਾਗ੍ਰਾਮ ਤੇ ਜੋ ਪੈਂਦੀ ਸੀ ਉਹ ਗੱਲ ਵੱਖਰੀ ਹੈ ਕਿ ਚੇਂਜ ਆ ਉਹਦਾ ਉਹ ਕੰਮ ਸੀਗਾ। ਮਹੱਲੇ ਦੇ ਵਿੱਚ ਭਰਾਵਾ ਬਹੁਤ ਵਧੀਆ ਸੀਗਾ, ਸੂਟ ਪਾ ਕੇ ਰਹਿਣਾ ਵੀ ਠੀਕ ਸੀਗਾ, ਬੋਲਣਾ ਵੀ ਚੰਗਾ ਸੀ, ਵੀ ਮਾੜਾ ਨਹੀਂ ਕਿਸੇ ਨੂੰ ਬੋਲਦੀ ਸੀ, ਵੀ ਕਿਸੇ ਨੂੰ ਨਾ ਗਲਤ ਬਿਲਕੁਲ ਨਹੀਂ ਬੋਲਣਾ।
ਮਤਲਬ ਕਿ ਇੰਸਟਾਗ੍ਰਾਮ ਤੋਂ ਬਿਲਕੁਲ ਅਲੱਗ ਸੀ।
ਹਾਂਜੀ ਹਾਂਜੀ, ਇੰਸਟਾਗ੍ਰਾਮ ਇੱਕ ਅਲੱਗ ਸੀ, ਮਹੱਲੇ 'ਚ ਦੇਖਣਾ ਉਹ ਇੱਕਦਮ ਅਲੱਗ ਸੀ।
ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਿੰਦਰ ਹੈ ਜੀ।
ਅਹ ਤੇ ਸਰ, ਗੱਲ ਕਰੀਏ, ਪਹਿਲਾਂ ਕੋਈ ਜੌਬ ਵਗੈਰਾ ਵੀ ਕਰਦੇ ਸੀ?
ਜੋਬ ਸੁਣਿਆ ਸੀ, ਕਹਿੰਦੇ ਬੈਂਕ ਬੁੰਕ 'ਚ ਲੱਗੀ ਹੋਈ ਸੀ, ਬੈਂਕ 'ਚ ਜੋਬ ਕਰਦਾ।
ਤੇ ਇਹਦੇ ਫਾਦਰ ਦੀ ਡੈਥ?
ਫਾਦਰ ਦੀ ਡੈਥ ਹੋ ਗਈ ਮੇਰੇ ਸਾਲ ਨਾਲ ਤਿੰਨ ਕੁ ਸਾਲ ਤੋਂ ਹੋ ਗਈ।
ਤੇ ਹੁਣ ਪਰਿਵਾਰ ਚ?
ਪਰਿਵਾਰ 'ਚ ਦੇਖੋ ਜੀ, ਪਰਿਵਾਰ 'ਚ ਉਹੀ ਕਮਾਉਣ ਵਾਲੀ ਸੀ, ਉਹਦੇ ਉਹਦੇ ਸਿਰ ਤੇ ਹੀ ਸਾਰਾ ਕੰਮ ਚੱਲਦਾ ਸੀਗਾ। ਚਾਰ ਇਹਨਾਂ ਦੇ ਗੁੜੀਆਂ ਨੇ ਛੋਟੀ ਛੋਟੀ, ਠੀਕ ਹੈ ਜੀ, ਦੋ ਭਾਈ ਨੇ ਦੇ ਵਿਚਾਰੇ ਥੋੜੇ ਜਿਹੇ ਮਾਈਂਡ ਥੋੜਾ ਜਿਹਾ ਸਿੱਧੇ ਨੇ, ਵੀ ਕੰਮ ਠੀਕ ਆ, ਗਰੀਬ ਦਸ ਪੰਜ ਹਜ਼ਾਰ ਕਮਾਉਣ, ਦਸ ਹਜ਼ਾਰ ਰੁਪਏ ਕਮਾਉਣ ਵਾਲੇ ਮਜ਼ਦੂਰ ਬੰਦੇ ਨੇ। ਬਾਕੀ ਘਰ ਦੇਖਣ ਨੂੰ ਦੇਖ ਲਓ, ਮੇਰੇ ਹਿਸਾਬ ਨਾਲ ਫਾਈਬਰ ਵੀ ਨਹੀਂ ਲੱਗੀ, ਪਰਦੇ ਹੀ ਟੰਗੇ ਹੋਏ ਨੇ, ਗੇਟ ਗਲੇ ਪਏ ਨੇ। ਬਾਕੀ ਇੰਨੇ ਕੋਈ ਅਮੀਰ ਸ਼ੁਰੂ ਤੋਂ ਹੈ ਨਹੀਂ, ਕੋਈ ਗਰੀਬ ਹੀ ਪਰਿਵਾਰ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਵੀ ਇੰਸਟਾਗ੍ਰਾਮ ਤੋਂ ਦੋ ਪੈਸੇ ਦੀ ਆਮਦਨ ਹੋ ਜਾਂਦੀ।